ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਪਿੰਡ ਮਾਨਸਾ, ਜ਼ਿਲ੍ਹਾ ਮਾਨਸਾ ਦੇ ਪਿੰਡ ਕੋਟ ਲੱਲੂ ਦੇ ਵਿੱਚ, ਜਿੱਥੇ ਕਿ ਰਿਜ਼ਰਵ ਔਰਤਾਂ ਲਈ ਹੈ। ਤੇ ਅਸੀਂ ਗੱਲ ਵਿੱਚ ਸੱਥ ਦੇ ਵਿੱਚ ਆਇਆ, ਗੱਲਬਾਤ ਕਰਦੇ ਹਾਂ ਸੱਥ ਵਿੱਚ ਬੈਠੇ ਲੋਕਾਂ ਨਾਲ ਵੀ ਕੀ ਜਿਹੜੇ ਖੜੇ ਹੋਣ ਜਾ ਰਹੇ ਨੇ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ, ਉਹਨਾਂ ਦੇ ਕਿਹੋ ਜਿਹੇ ਸੁਭਾਅ ਲੱਗਦੇ ਤੁਹਾਨੂੰ, ਕੀ ਤੁਹਾਡੇ ਕਿਸੇ ਮੁਸ਼ਕਲਾਂ ਦੇ ਵਿੱਚ ਕੰਮਕਾਰ ਦੇ ਵਿੱਚ ਉਹ ਤੁਹਾਡੇ ਕੰਮ ਆਉਣ ਵਾਲੇ ਹੈ, ਜਾਂ ਰਾਤ ਬਰਾਤੇ ਕਿਤੇ ਥਾਣੇ ਦਰਬਾਰੀ ਜਾਂ ਕਿਤੇ ਪ੍ਰਸ਼ਾਸਨ ਕੋਲੇ ਜਾਣਾ ਪੈ ਜੇ ਤੇ ਉੱਥੇ ਜਾ ਸਕਦੇ ਨੇ, ਪੜ੍ਹੇ ਲਿਖੇ ਨੇ। ਇਹਨਾਂ ਦੇ ਆਪਾਂ ਪਿੰਡ ਵਾਲਿਆਂ ਦੀ ਰਾਏ ਲੈਂਦੇ ਹਾਂ। ਆਓ ਚੱਲਦੇ ਹਾਂ ਆਪਾਂ ਸੱਥ ਦੇ ਵਿੱਚ ਬੈਠੇ ਸੱਜਣਾ ਦੇ ਨਾਲ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਕੀ ਨਾਮ ਹੈ?
ਸੁਖਮਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, 15 ਅਕਤੂਬਰ ਨੂੰ ਵੋਟਾਂ ਪੈਣ ਜਾ ਰਹੀਆਂ, ਤੁਹਾਡਾ ਮਤਲਬ ਕਿ ਔਰਤ ਲਈ ਰਾਖਵਾਂ ਰੱਖਿਆ ਗਿਆ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਵੀ ਪਹਿਲਾਂ ਕਿੰਨੇ ਕੁ ਕੰਮ ਹੋ ਗਏ, ਹੁਣ ਅੱਗੇ ਕਿੰਨੇ ਕੰਮ ਹੋਣ ਵਾਲੇ ਨੇ, ਜਾਂ ਜਿਹੜੇ ਸਰਪੰਚ ਖੜੇ ਹੋਏ ਨੇ ਪੜ੍ਹੇ ਲਿਖੇ ਨੇ ਜਾਂ ਫਿਰ ਸਿਰਫ ਮੋਹਰ ਨੇ?
ਦੇਖੋ ਜੀ, ਜਿਹੜੇ ਸਰਪੰਚ ਖੜੇ ਹੋਏ ਨਾ, ਦੋ ਭਰਾ ਨੇ ਸਾਡੇ ਤੇ ਦੋਨੀ ਭਾਈ ਲੱਗਦੇ ਨੇ, ਤੇ ਕੰਮ ਬਹੁਤ ਹੋਣ ਵਾਲੇ ਨੇ ਪਿੰਡ ਦੇ, ਬਹੁਤ ਰਹਿੰਦੇ ਨੇ ਕੰਮ ਹੋਣ ਕੰਨੀਓ, ਤੇ ਦੋਨੇ ਠੀਕ ਨੇ ਜੀ, ਦੋਨੇ ਪੜ੍ਹੇ ਲਿਖੇ ਬੰਦੇ ਨੇ। ਹਾਂ, ਦੋਨੇ ਨਰਮ ਨੇ, ਲੋਕਾਂ ਦੇ ਕੰਮ ਆਉਣ ਵਾਲੇ ਨੇ, ਕੰਮ ਕਰਨਗੇ ਵੀ, ਕੋਈ ਵੀ ਜਿੱਤ ਹਾਰ ਹੋ ਜੇ ਜਿਸ 'ਚ ਮਰਜ਼ੀ, ਤੇ ਬੰਦੇ ਠੀਕ ਨੇ ਜੀ।
ਅੱਛਾ, ਇੱਕ ਹੋਰ ਦੱਸੋ ਵੀਰ ਜੀ ਵੀ ਪਿੰਡ ਦੇ ਵਿੱਚ ਕੀ ਤੁਸੀਂ ਪਿੰਡ ਦੇ ਸਿਆਣੇ ਬੰਦਿਆਂ ਨੇ ਰਲ ਕੇ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਭਾਈ ਕੋਈ ਕਿਸੇ ਕਿਸਮ ਦਾ ਨਸ਼ਾ ਜਾਂ ਕਿਸੇ ਕਿਸਮ ਦੀ ਲੜਾਈ ਪੜਾਈ ਤੋਂ ਦੂਰ ਰਹਿਣਾ ਹੈ?
ਹਾਂਜੀ, ਸਾਡੇ ਪਿੰਡ 'ਚ ਨਸ਼ਾ ਤਕਰੀਬਨ ਨਾ ਮਾਤਰਾ ਚੱਲਦਾ।
ਚੱਲੀ ਨਹੀਂ ਹੈ।
ਨਹੀਂ, ਐਤਕੀ ਚੱਲਿਆ ਵੀ ਨਹੀਂ ਹਾਲੇ ਤੱਕ, ਵੋਟਾਂ ਨੇੜੇ ਆ ਗਈਆਂ, ਤੇ ਬਾਕੀ ਲੜਾਈ ਪੜਾਈ ਤੋਂ ਸਭ ਦੂਰ ਨੇ ਜੀ। ਹਾਂ, ਕੋਈ ਸਾਡੇ ਪਿੰਡ 'ਚ ਲੜਾਈ ਪੜਾਈ ਕਰਨ ਵਾਲਾ ਬੰਦਾ ਨਹੀਂ ਹੈਗਾ, ਕੋਈ ਜ਼ਿਆਦਾ ਪਾਰਟੀਬਾਜ਼ੀ ਨਹੀਂ ਹੈਗੀ ਸਾਡੇ ਪਿੰਡ 'ਚ।
ਅੱਛਾ, ਇੱਕ ਹੋਰ ਦੱਸੋ ਵੀ ਕੋਈ ਪਿੰਡ ਦੇ ਇੱਕ ਦੋ ਜਿਹੜੇ ਖਾਸ ਕੰਮ ਰਹਿੰਦੇ ਹੋਣ।
ਖਾਸ ਕੰਮ ਤਾਂ ਜੀ ਬਹੁਤ ਰਹਿੰਦੇ ਨੇ। ਖਾਸ ਕੰਮ ਹੁਣ ਆਪਣਾ ਸਕੂਲ ਦਾ ਲਾ ਲਓ, ਤੇ ਗਲੀਆਂ ਜਿਹੜੀਆਂ ਪਹਿਲਾਂ ਬਹੁਤ ਪੁਰਾਣੀਆਂ ਪੱਕੀਆਂ ਹੋਈਆਂ, ਉਹਨਾਂ ਦੀਆਂ ਇੱਟਾਂ ਖਤਮ ਹੋ ਚੁੱਕੀਆਂ। ਵੱਡੇ ਕੰਮ ਬਹੁਤ ਰਹਿੰਦੇ ਨੇ ਜੀ ਹਜੇ। ਹਾਂ, ਹੋਰ ਵੀ ਨਿਗਾਹ ਮਾਰੇ ਤੋਂ ਕੰਮ ਬਹੁਤ ਰਹਿਣਗੇ, ਨਿਕਲ ਆਉਣਗੇ ਜੀ।
ਠੀਕ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਜੀ?
ਠੀਕ ਹੈ ਜੀ।
ਕੀ ਨਾਮ ਹੈ ਜੀ?
ਲਾਭ ਸਿੰਘ ਹੈ ਜੀ।
ਲਾਭ ਸਿੰਘ ਜੀ, ਤੁਸੀਂ ਵੀ ਕਈ ਪਲਾਨ ਦੇਖ ਲਏ ਹੋਣਗੇ, ਤੇ ਹੁਣ ਵੀ ਮਤਲਬ ਕਿ ਚੋਣਾਂ ਆ ਗਈਆਂ 15 ਨੂੰ, ਔਰਤਾਂ ਵਾਸਤੇ ਰਿਜ਼ਰਵ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਇਹ ਔਰਤਾਂ ਖੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਪੜ੍ਹੀਆਂ ਲਿਖੀਆਂ ਨੇ, ਜਾਂ ਸਮਾਜ ਦੇ ਵਿੱਚ ਜਿਵੇਂ ਪ੍ਰਸ਼ਾਸਨ ਕੋਲੇ ਜਾਣਾ ਪੈ ਜੇ ਉੱਥੇ ਜਾ ਕੇ ਇਹ ਗੱਲਬਾਤ ਕਰ ਸਕਦੀਆਂ?
ਹਾਂ ਜੀ, ਕਰ ਸਕਦੇ ਹਾਂ। ਪੜ੍ਹੀਆਂ ਲਿਖੀਆਂ ਨੇ ਕੁੜੀਆਂ ਦੋਨੇ, ਹਾਂ, ਜਾਣਗੀਆਂ।
ਅੱਛਾ ਖਾਲਸਾ ਜੀ, ਇੱਕ ਗੱਲ ਹੋਰ ਦੱਸੋ ਮੈਨੂੰ ਵੀ ਪਿੰਡ ਦੇ ਵਿੱਚ ਸਰਬਸੰਮਤੀ ਕਿਉਂ ਨਹੀਂ ਹੋ ਸਕੀ?
ਸਰਬਸੰਮਤੀ ਤਾਂ ਜੀ ਦੇਖੋ, ਇਹ ਲੋਕਾਂ ਦੀ ਹੈ ਨਹੀਂ ਪਹੁੰਚ ਇੱਥੇ ਤੱਕ ਜਾਣ ਦੀ ਵੀ ਸਰਬਸੰਮਤੀ ਕਰ ਲਈਏ ਆਪਾਂ। ਇੱਕ ਵਾਰ ਹੋਈ ਸੀ, ਗੁਰਦੁਆਰਾ ਸਾਹਿਬ ਅਰਦਾਸ ਕਰੀ ਸੀ, ਪਰ ਉੱਥੇ ਫਿਰ ਸਰਪੰਚ ਖੜਾ ਕੀਤਾ ਗਿਆ ਦੂਜੀ ਪਾਰਟੀ ਵੱਲੋਂ।
ਇਹਦਾ ਮਤਲਬ ਫਿਰ ਗੁਰੂ ਘਰ ਨੂੰ ਉਹਨਾਂ ਨੇ ਮੰਨਿਆ ਨਹੀਂ?
ਨਹੀਂ ਮੰਨਿਆ ਜੀ।
ਤੇ ਹੋਣ ਵਾਲੇ ਜਿਹੜੇ ਸਰਪੰਚ ਖੜੇ ਹੋਣੇ, ਕੀ ਤੁਸੀਂ ਇਹਨਾਂ ਨੂੰ ਬੁਲਾ ਕੇ, ਦੋਨਾਂ ਧਿਰਾਂ ਨੂੰ ਬੁਲਾ ਕੇ ਤੁਸੀਂ ਕੰਮਾਂ ਕਾਰਾਂ ਬਾਰੇ ਕੋਈ ਗੱਲਬਾਤ ਕਰੋਗੇ ਵੀ ਦੱਸੋ ਭਾਈ ਤੁਹਾਡੇ ਚੋਂ ਕਿਹੜਾ ਕਿਸ ਤਰ੍ਹਾਂ ਕਰੂਗਾ?
ਨਹੀਂ ਜੀ, ਅਸੀਂ ਨਹੀਂ ਇਹ ਗੱਲ ਕਹਿ ਸਕਦੇ, ਨਾ ਅਸੀਂ ਖੜਾ ਕੀਤਾ ਕਿਸੇ ਨੂੰ।
ਚਲੋ ਵੋਟ ਤਾਂ ਤੁਸੀਂ ਪਾਣੀ ਹੈ, ਤੁਹਾਡਾ ਅਧਿਕਾਰ ਹੈ।
ਹਾਂਜੀ, ਵੋਟ ਪਾਵਾਂਗੇ।
ਉਹਨਾਂ ਦਾ ਫਿਰ ਕੰਪੈਰੀਜ਼ਨ ਕਿਵੇਂ ਕਰੋਗੇ?
ਉਹ ਤਾਂ ਜੀ ਦੇਖੋ ਪਬਲਿਕ ਹੈ, ਲੋਕਤੰਤਰ ਹੈ, ਉਹ ਕਰੂਗਾ।
ਚਲੋ ਤੁਹਾਡੀ ਵੀ ਲੋਕਤੰਤਰ ਚ ਆਉਂਦੀ ਹੈ, ਫਿਰ ਵੀ ਐਂ ਹੁੰਦਾ ਵੀ ਫਲਾਨੀ ਔਰਤ ਇੰਨੀ ਪੜ੍ਹੀ ਹੈ, ਉਹਦੇ ਪਰਿਵਾਰ ਇਸ ਤਰ੍ਹਾਂ ਦਾ ਹੈ, ਉਹ ਪੜ੍ਹਿਆ ਲਿਖਿਆ ਮਤਲਬ ਕਿ ਪ੍ਰਸ਼ਾਸਨ ਦੇ ਵਿੱਚ ਜਾ ਸਕਦਾ ਹੈ। ਇਸ ਤਰ੍ਹਾਂ ਦਾ ਤੁਸੀਂ ਕੋਈ ਵਿਸ਼ਲੇਸ਼ਣ ਕਰੋਗੇ?
ਉਹ ਤਾਂ ਜੀ ਤੁਹਾਨੂੰ ਦੱਸ ਹੀ ਦਿੱਤਾ ਵੀ ਪੜ੍ਹੀਆਂ ਲਿਖੀਆਂ ਕੁੜੀਆਂ ਦੋਨੇ ਹੀ ਨੇ, ਦੋਨੇ ਜਾ ਸਕਦੇ ਆ। ਜਿਹੜਾ ਜਿੱਤ ਗਿਆ ਉਹ ਆਪ ਹੀ ਕਰੂਗਾ ਕੰਮ, ਪ੍ਰਸ਼ਾਸਨ ਕੋਲ ਵੀ ਜਾਊਗਾ ਕਿਉਂਕਿ ਉਹ ਡਿਊਟੀ ਬਣ ਗਈ ਉਹਦੀ।
ਅੱਛਾ, ਤੁਹਾਡੇ ਸੀਵਰੇਜ ਪਿਆ ਹੈ ਜਾਂ ਤੁਹਾਡਾ ਜਿਹੜਾ ਟੋਭਾ ਹੈ ਉਹਦਾ ਕੋਈ ਰੀਚਾਰਜ ਦਾ ਕੋਈ ਪੈਂਡਿੰਗ ਪਿਆ ਹੈ ਜਾਂ ਹੋ ਚੁੱਕਿਆ ਹੈ?
ਉਹ ਪੈਂਡਿੰਗ ਪਿਆ।
ਤੁਸੀਂ ਕੀ ਉਮੀਦ ਰੱਖਦੇ ਹੋ ਇੱਥੇ?
ਹਾਂ, ਰੱਖਦੇ ਹਾਂ ਜੀ ਵੀ ਹੋਊਗਾ ਕੰਮ ਇਹ, ਹੁਣ ਅਧੂਰਾ ਪਿਆ ਜਿਹੜਾ, ਉਹਦਾ ਕੰਮ ਹੋਊਗਾ।
ਅੱਛਾ, ਪ੍ਰਸ਼ਾਸਨ ਦੇ ਨਾਲ ਨਾਲ ਤੁਸੀਂ, ਜੇ ਪ੍ਰਸ਼ਾਸਨ ਵੀ ਕਹਿੰਦਾ ਵੀ ਨਸ਼ਿਆਂ ਤੋਂ ਦੂਰ ਰਹੋ, ਕੀ ਤੁਸੀਂ ਇਹ ਗੱਲ ਨੂੰ ਪਿੰਡ ਦੇ ਵਿੱਚ ਮੈਸੇਜ ਦਿਓਗੇ ਪਿੰਡ ਵਾਲਿਆਂ ਨੂੰ ਤੇ ਕੀ ਨਾਮ ਹੈ ਜਿਹੜੇ ਖੜੇ ਹੋ ਰਹੇ ਨੇ ਵੀ ਆਪਾਂ ਜਿਹੜੀ ਚੋਣ ਹੈ ਉਹ ਸਾਫ਼ ਸੁਥਰੀ ਹੋਵੇ, ਨਸ਼ਿਆਂ ਤੋਂ ਰਹਿਤ ਹੋਵੇ?
ਹਾਂ, ਅਸੀਂ ਤਾਂ ਕਹਿੰਦੇ ਜੀ ਨਸ਼ਾ ਬਿਲਕੁਲ ਹੀ ਨਹੀਂ ਚੱਲਣਾ ਚਾਹੀਦਾ। ਅਸੀਂ ਤਾਂ ਪੀਂਦੇ ਹੀ ਨਹੀਂ ਹਾਂ, ਅਸੀਂ ਤਾਂ ਕਹਿੰਦੇ ਵੀ ਨਸ਼ਾ ਹੋਣਾ ਹੀ ਨਹੀਂ ਚਾਹੀਦਾ।
ਹਾਂ, ਕਈ ਵਾਰੀ ਨਸ਼ਾ ਜਦੋਂ ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਦਾ ਫਿਰ ਮਤਲਬ ਕਿ ਕੰਪੈਰੀਜ਼ਨ ਨਹੀਂ ਕਰਦਾ ਸੀ ਕਿਹੜਾ ਚੰਗਾ ਤੇ ਕਿਹੜਾ ਮਾੜਾ ਹੈ।
ਉਹ ਤਾਂ ਕੀ ਪਤਾ ਜੀ ਉਹ ਨਸ਼ੇ ਵਾਲੇ ਦਾ ਕਿੱਧਰ ਜਾਊ, ਉਹ ਤਾਂ ਮੌਕੇ ਤੇ ਵੀ ਬਦਲ ਸਕਦਾ ਹੈਂ। ਹਾਂ, ਪਰ ਅਸੀਂ ਇਹਦੇ ਹੱਕ 'ਚ ਨਹੀਂ ਹਾਂ। ਨਸ਼ਾ ਨਾ ਸਾਡੇ ਚੱਲਿਆ ਹਲੇ ਤੱਕ, ਨਾ ਚਲਾਈਏ।
ਅੱਛਾ, ਕੋਈ ਮੇਨ ਤੁਹਾਡੀ ਨਿਗਾਹ 'ਚ ਜਿਹੜੀ ਮੇਜਰ, ਜਿਹੜੀ ਖਾਸ ਮੰਗ ਹੋਵੇ ਕਿ ਜਿਹੜੀ ਰਹਿਣ ਵਾਲੀ ਹੋਵੇ?
ਦੇਖੋ ਜੀ, ਰਹਿਣ ਵਾਲੀ ਤਾਂ ਇਹੀ ਹੈ ਵੀ ਹਾਂ।
ਮੰਗਾਂ ਤਾਂ ਜੀ ਸਰ ਸਾਡੇ ਪਿੰਡ 'ਚ ਬਹੁਤ ਹਨ। ਦੇਖੋ, ਬੈਂਕ ਨਹੀਂ ਹੈਗੀ ਸਾਡੇ ਪਿੰਡ 'ਚ ਅਜੇ ਤੱਕ, ਸੁਸਾਇਟੀ ਨਹੀਂ ਬਣੀ ਹੈਗੀ। ਉਹ ਥਾਈ 'ਚ ਆਪਣੀ ਪੁਰਾਣੀ ਥਾਈ, ਬਜ਼ੁਰਗਾਂ ਵਾਲੀਆਂ ਥਾਈਆਂ ਨੇ, ਉਹ 'ਚ ਹੀ ਸੁਸਾਇਟੀ ਚੱਲ ਰਹੀ ਹੈ। ਵੀ ਜਿਹੜੇ ਖਾਸ ਵੱਡੇ ਕੰਮ ਨੇ, ਸਾਰੇ ਪਿੰਡ ਦੇ ਕੰਮ ਨੇ। ਹੁਣ ਜਿਹੜੀ ਬੈਂਕ ਹੈ ਉਹ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਵੱਲੋਂ ਤੇ ਪੰਚਾਇਤਾਂ ਨੂੰ ਵੀ ਕਹਿੰਦੇ ਹਾਂ ਵੀ ਜਿਹੜੇ ਹੋਣ ਵਾਲੇ ਸਰਪੰਚ ਨੂੰ ਵੀ ਇਹ ਕੰਮ ਪਹਿਲੀਆਂ 'ਚ ਹੋਵੇ। ਬੈਂਕ ਦਾ ਜਿਹੜਾ ਹੁਣ ਪੈਨਸ਼ਨ ਵੱਜਦੀ ਹੈ ਤਾਂ ਬੁੱਢੇ ਆਦਮੀ ਦੀ ਵੱਜਦੀ ਹੈ, ਉਹ ਜਦੋਂ ਮਾਨਸਾ ਧੱਕੇ ਖਾਂਦਾ, ਬੱਸਾਂ ਤੋਂ ਡਿੱਗਦੇ ਵੀ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਹੋ ਜਾਂਦੀਆਂ ਨੇ।
ਕਈਆਂ ਦੇ ਤਾਂ ਪੈਸੇ ਵੀ ਖੋਏ ਜਾਂਦੇ ਆ।
ਵੀ ਇਹ ਜ਼ਰੂਰੀ ਕੰਮ ਹੈ ਜੀ ਬੈਂਕ ਦਾ ਪਹਿਲੇ ਪਹਿਲੀ ਆਧਾਰ 'ਤੇ।
ਅੱਛਾ, ਚਲੋ ਹੁਣ ਤੁਸੀਂ ਬੈਂਕ ਦੀ ਗੱਲ ਕੀਤੀ, ਨਾਲ ਨਾਲ ਫਿਰ ਤੁਹਾਨੂੰ ਪੁੱਛਦਾ ਵੀ ਜਿਹੜੀ ਡਿਸਪੈਂਸਰੀ ਆ ਬੰਦਿਆਂ ਵਾਸਤੇ ਵੀ ਤੇ ਆਪਣੇ ਜਾਨਵਰਾਂ ਵਾਸਤੇ ਵੀ, ਉਹਨਾਂ ਦੇ ਜਿਹੜੇ ਡਾਕਟਰ ਹੈਗੇ ਨੇ?
ਹੈਗੇ ਜੀ, ਆਉਂਦੇ ਆ।
ਡਾਕਟਰ ਹੈਗੇ ਜੀ, ਹਾਂ। ਉਹ ਥੋੜ੍ਹਾ ਜਿਹਾ ਮਕਾਨ ਬਹੁਤ ਪੁਰਾਣਾ ਪਿਆ ਹੋਇਆ ਹਸਪਤਾਲ ਜਿਹੜਾ ਡੰਗਰਾਂ ਦਾ, ਉਹਦਾ ਵੀ ਸੁਧਾਰ ਕਰਨ ਵਾਲਾ, ਨੀਵਾਂ ਹੋ ਚੁੱਕਿਆ। ਡਿਸਪੈਂਸਰੀ ਵੀ ਹੈਗੀ।
ਤੇ ਡਾਕਟਰ?
ਡਾਕਟਰ ਹੈਗੇ।
ਬਾਈ ਜੀ ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਨੇ, ਕੀ ਨਾਮ ਹੈ?
ਬਹੁਤ ਵਧੀਆ, ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਵੋਟਾਂ ਆ ਗਈਆਂ, ਥੋੜੇ ਦਿਨ ਰਹਿ ਗਏ।
ਹਾਂਜੀ।
ਤੇ ਸਰਗਰਮੀਆਂ ਕਿਸ ਤਰ੍ਹਾਂ ਚੱਲ ਰਹੀਆਂ?
ਸਰਗਰਮੀਆਂ ਵਧੀਆ ਚੱਲ ਰਹੀਆਂ ਜੀ, ਸ਼ਾਂਤਮਈ ਨਾਲ, ਕੋਈ ਨਸ਼ਾ ਨਹੀਂ ਚੱਲ ਰਿਹਾ ਸਾਡੇ ਪਿੰਡ 'ਚ। ਦੋ ਕੈਂਡੀਡੇਟ ਖੜੇ ਹੋਏ ਨੇ, ਆਪਸ ਵਿੱਚ ਨੇੜੇ ਨੇ ਤੇ ਸਾਨੂੰ ਦੋਨੇ ਇੱਕੋ ਜਿਹੇ ਨੇ, ਦੋਨਾਂ ਨੂੰ ਵੋਟਾਂ ਪਾ ਕੇ ਜਿਤਾਵਾਂਗੇ, ਜਿਹਦੇ ਕਰਮਾਂ 'ਚ ਉਹ ਜਿੱਤ ਜੂਗਾ।
ਅੱਛਾ, ਤੁਸੀਂ ਇੱਕ ਤਾਂ ਉਮੀਦ ਰੱਖਦੇ ਹੋਵੋਗੇ ਵੀ ਜਿਹੜੀ ਪੜ੍ਹੀ ਲਿਖੀ ਹੈ, ਜਿਹੜੇ ਚਾਹੇ ਦੋਨੇ ਹੀ ਨੇ, ਵੀ ਉਹ ਕਿਹੜੀ ਦੋਨਾਂ 'ਚ ਇਹਦਾ ਕੰਪੈਰੀਜ਼ਨ ਕਰੋ ਵੀ ਦੋਨਾਂ 'ਚੋਂ ਕਿਹੜੀ ਵੱਧ ਪੜ੍ਹੀ ਲਿਖੀ ਤੇ ਕਿਹੜੀ ਪ੍ਰਸ਼ਾਸਨ ਵਿੱਚ ਜਾ ਕੇ ਗੜਸ ਨਾਲ ਗੱਲ ਕਰ ਸਕਦੀ ਹੋਵੇ।
ਹਾਂਜੀ, ਦੋਨੇ ਕੈਂਡੀਡੇਟ ਪੜ੍ਹੇ ਹੋਏ ਨੇ ਜੀ, ਦੋਨੇ ਗੱਲ ਕਰ ਸਕਦੇ ਨੇ।
ਫਿਰ ਤੁਹਾਨੂੰ ਮੁਸ਼ਕਲ ਨਹੀਂ ਆਊਗੀ ਥੋੜੀ ਜੀ ਚੋਣ ਕਰਨ ਲੱਗਿਆ?
ਨਹੀਂ, ਕੋਈ ਮੁਸ਼ਕਲ ਨਹੀਂ ਆ ਰਹੀ ਸਾਨੂੰ।
ਕਿਉਂਕਿ ਦੋਨਾਂ ਨੂੰ ਤੁਸੀਂ ਪਾ ਨਹੀਂ ਸਕਦੇ।
ਨਾ ਤਾਂ ਰਲ ਕੇ ਪਾਵਾਂਗੇ, ਵੰਡ ਕੇ ਪਾਵਾਂਗੇ ਅਸੀਂ ਦੋਨਾਂ ਨੂੰ।
ਜੇ ਤੁਸੀਂ ਮਤਲਬ ਦੋਨਾਂ ਨੂੰ ਪਾਓਗੇ ਤੇ ਬਰਾਬਰ ਬਰਾਬਰ ਨਾ ਹੋ ਜੇ?
ਨਹੀਂ, ਬਰਾਬਰ ਹੁੰਦੀ ਹੈ, ਟਾਸ ਹੋ ਜੂਗਾ ਜੀ, ਪਹਿਲਾਂ ਟਾਸ ਤੇ ਹੋਇਆ ਸਾਡੇ।
ਫਿਰ ਟਾਸ ਕਰ ਦੇਣੀ।
ਆਹ ਬੜੀ ਗੱਲ ਆ ਜਿਹੜੀ ਟਾਸ ਤੇ ਜੇ ਹੁਣ ਵੀ ਟਾਸ ਤੇ ਹੋ ਜਾਂਦਾ ਤਾਂ ਲੱਖਾਂ ਰੁਪਈਆ ਨਹੀਂ ਬਚਦਾ ਸੀ।
ਹਾਂਜੀ, ਬਚਦਾ ਸੀ ਜੀ, ਨਾਲੇ ਸਰਕਾਰ ਵੱਲੋਂ ਹੀ ਮਿਲਦੇ ਤੇ ਨਾਲੇ ਕੈਂਡੀਡੇਟ ਦਿੰਦੇ ਸੀਗੇ, 10-15 ਲੱਖ ਦਿੰਦੇ।
ਕੋਈ ਕਿਸੇ ਕਿਸਮ ਦੀ ਤੁਹਾਡੀ ਬੋਲੀ ਤਾਂ ਨਹੀਂ ਲੱਗੀ?
ਨਾ ਜੀ, ਕੋਈ ਬੋਲੀ ਨਹੀਂ ਲੱਗੀ ਸਾਡੇ, ਸ਼ਾਂਤਮਈ ਢੰਗ ਨਾਲ ਚੋਣਾਂ ਹੋ ਜਾਣ।
ਤੇ ਕੋਈ ਮੇਜਰ ਜਿਹੜੀ ਖਾਸ ਮੰਗ ਹੋਵੇ ਪਿੰਡ ਦੇ ਸਰਬੱਤ ਭਲੇ ਲਈ?
ਸਰਬ ਭਲੇ ਲਈ ਬਜ਼ੁਰਗਾਂ ਵਾਸਤੇ ਕੋਈ, ਜਿਵੇਂ ਬਾਈ ਨੇ ਕਿਹਾ, ਬੈਂਕ ਹੋਣੀ ਚਾਹੀਦੀ ਹੈ, ਮਿੰਨੀ ਬੈਂਕ ਹੋਵੇ ਤੇ ਆਪਦੀ ਪੈਨਸ਼ਨ ਉਰੋਂ ਕਢਾ ਲਿਆ ਕਰਨ ਉਹ ਮਸ਼ੀਨ ਤੇ ਅੰਗੂਠਾ ਲਾ ਕੇ। ਇਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ। 40-40, 50-50 ਰੁਪਏ ਹੁਣ ਤਾਂ ਕਿਰਾਇਆ ਵੀ ਵਧਾਤਾ ਬੱਸਾਂ ਦਾ, ਆਉਣ ਜਾਣ ਦੇ ਗਾਹਾਂ ਰਸ਼ਕਾ ਲੈਣਾ ਪੈਂਦਾ, 100 ਰੁਪਏ ਦਾ ਹੀ ਫੁੱਟ ਜਾਂਦਾ ਬਜ਼ੁਰਗਾਂ ਨੂੰ। ਬਾਕੀ ਉੱਤੇ ਖੋਹ ਹੁੰਦੀ ਹੈ, ਸਾਡੇ ਕਈ ਬੁੜੀਆਂ ਦੇ ਪੈਸੇ ਖੋਹੇ ਗਏ, ਜਦੋਂ ਲੈ ਕੇ ਝੋਲਾ ਬਾਹਰ ਨਿਕਲਦੇ ਨੇ ਤਾਂ ਬੰਦੇ ਖੜੇ ਹੁੰਦੇ, ਚੱਕ ਕੇ ਝੁੱਟ ਮਾਰ ਕੇ ਭੱਜ ਜਾਂਦੇ ਨੇ। ਕਿਸੇ ਦੇ ਮੋਬਾਈਲ ਖੋਹ ਲਿਆ, ਕਿਸੇ ਦੀਆਂ ਪਿਲਸਣਾਂ ਦੇ ਝੋਲਾ ਖੋਹ ਕੇ ਭੱਜ ਗਏ। ਇਹ ਬਹੁਤ ਮੁਸ਼ਕਲ ਆ ਰਹੀਆਂ
ਅੱਛਾ, ਇੱਕ ਗੱਲ ਦੱਸੋ ਵੀ ਜਦੋਂ ਟੋਭਾ ਭਰ ਜਾਂਦਾ ਉਹਦਾ ਕੋਈ ਨਿਕਾਸੀ ਹੈ ਟੋਭੇ ਦੇ ਪਾਣੀ ਦੀ?
ਜੀ। ਹੈਗੀ ਹੈ ਜੀ, ਵਾਣਾ ਦੇ ਵਿੱਚ ਜਾਂਦਾ ਜੀ, ਮੋਟਰ ਲੱਗੀ ਹੋਈ ਹੈ 10 ਹਾਰਸ ਪਾਵਰ ਦੀ ਮੱਛੀ ਮੋਟਰ, ਟੋਬੇ ਦੇ ਵਿੱਚੋਂ ਪਾਣੀ ਚੱਕ ਕੇ ਸਿੰਚਾਈ ਹੁੰਦੀ ਹੈ ਜੀ।
ਕਿੱਥੇ ਜਾਂਦਾ? ਕੀ ਉਹ ਵਧੀਆ ਪਾਣੀ ਲੱਗਦਾ?
ਵਧੀਆ ਪਾਣੀ ਹੈ ਜੀ, ਬਹੁਤ ਵਧੀਆ ਜੀ।
ਖਾਲੀ ਹੋ ਜਾਂਦਾ ਜੀ ਟੋਭਾ।
ਕੋਈ ਹੋਰ ਬਾਈ ਜੀ ਬੋਲੋਗੇ? ਆ ਜਾ ਕੇ ਆ ਬਾਈ
ਨਾ ਬਈ, ਮੈਂ ਮਾਤੇ ਤੋਂ ਬੋਲ ਉਹਦੇ ਮੈਂ ਦੱਸ ਦੇ ਦੋ ਟਾਈਮ ਤੋਂ ਬਾਅਦ।
ਆ ਜਾਓ ਜੀ, ਆ ਜਾ। ਪਿੰਡ ਦਾ ਕੰਮ ਹੈ, ਪਿੰਡ ਦੇ ਕੰਮ ਦੇ ਵਿੱਚ ਜਦੋਂ ਤੁਸੀਂ ਬੋਲੋਗੇ ਸਾਰੇ ਸੁਣਨਗੇ, ਸਾਰੀ ਦੁਨੀਆ 'ਚ ਜਾਣੀ ਹੈ, ਹਨਾ?
ਹਾਂਜੀ ਹਾਂਜੀ,
ਤਾਂ ਤੁਹਾਡੀ ਲਿਆਕਤ ਵੀ ਉੱਥੇ ਜਾਊਗੀ ਵੀ ਯਾਰ ਪਿੰਡ ਵਾਲੇ ਕਿੰਨੇ ਵਧੀਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਹੈ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਨੌਜਵਾਨ ਹੋ ਤੁਸੀਂ ਹਜੇ, ਹਨਾ, ਨਵਾਂ ਖੂਨ ਆ ਤੁਹਾਡੇ 'ਚ ਹਜੇ। ਤੁਹਾਨੂੰ ਕਿਵੇਂ ਲੱਗਦਾ ਵੀ ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ ਜਿਹਨੂੰ ਸਿਲੈਕਟ ਕਰੋਗੇ, ਕੀ ਕੰਪੈਰੀਜ਼ਨ ਕਰੋਗੇ, ਕੀ ਤੁਹਾਡੇ ਮੇਜਰ ਜਿਹੜੀਆਂ ਨੇ ਮੰਗਾਂ ਨੇ ਜਿਹੜੀਆਂ ਕਰ ਸਕਦੇ ਹੋਣ, ਕੀ ਕਹਿਣਾ ਚਾਹੋਗੇ?
ਮੰਗਾਂ ਤਾਂ ਜੀ ਬਸ ਸਾਡੇ ਸਕੂਲ ਦੀ ਹੈ, ਇਹ ਤਾਂ ਕਈ ਸਾਲ ਦੀ ਹੈ ਸਾਡੇ, ਅਸੀਂ ਰੱਖ ਦਿੰਦੇ ਹਾਂ ਜੀ, ਉਹ ਬਸ ਉੱਪਰੋਂ ਸ਼ਰਤ ਲੱਗ ਜਾਂਦੀ ਹੈ ਵੀ ਤੁਸੀਂ ਮਾਨਸਾ ਦੇ ਨੇੜੇ ਪੈਂਦੇ ਹੋ।
ਨਹੀਂ, ਇਹ ਵੀ ਅਪਗ੍ਰੇਡ ਕਰਨ ਦੀ,
ਹਾਂਜੀ, ਅਪਗ੍ਰੇਡ ਕਰਨ ਦੀ, ਜਿਵੇਂ 8ਵੀਂ ਤੱਕ ਆ ਸਾਡੇ, ਵੀ 10ਵੀਂ ਜਾਂ ਪਲੱਸ 2 ਤੱਕ ਹੋ ਜੇ।
ਹੂੰ ਹੂੰ
ਉਹ ਉੱਪਰੋਂ ਇਹ ਹੋ ਜਾਂਦਾ ਵੀ ਸ਼ਹਿਰ ਦੇ ਜਿਹੜੇ ਨੇੜੇ ਲੱਗਦੇ ਪਿੰਡ ਨੇ ਉਹਨਾਂ 'ਚ ਹੋ ਨਹੀਂ ਸਕਦਾ, ਵੀ ਤੁਸੀਂ ਸ਼ਹਿਰ 'ਚ ਹੀ ਜਾ ਸਕਦੇ ਬੱਚੇ, ਇਹ ਦਿੱਕਤ ਆ ਜਾਂਦੀ। ਬਾਕੀ ਤਾਂ ਬਸ ਜਿਹੜੇ ਦੱਸੇ ਚਾਚਾ ਜੀ ਵਰਗੇ ਨੇ ਇਹੀ ਨੇ, ਬੈਂਕ ਬੁੰਕ ਵੀ ਸੌਖਾ ਹੋ ਜੇ।
ਹੂੰ
ਬਾਕੀ ਕੋਈ ਜ਼ਿਆਦਾ ਵੱਡਾ ਕੰਮ ਸਾਡੇ ਇਹ ਨਹੀਂ, ਆਹ ਟੋਭੇ ਦਾ ਕੁਛ ਚੱਲੀ ਜਾਂਦਾ, ਵਿੱਚ ਦੀ ਰੁਕ ਜੇ ਗਿਆ ਸੀ, ਇਹੀ ਦਿੱਕਤ ਆ ਬਸ।
ਹੂੰ।
ਕੋਈ ਜ਼ਿਆਦਾ ਏਡੀ ਵੀ ਨਹੀਂ ਹੈਗੀ ਵੀ ਕੋਈ ਵੱਡਾ ਕੰਮ ਰਹਿੰਦਾ ਹੋਵੇ।
ਤੇ ਹੁਣ ਤੁਸੀਂ ਕਹਿੰਦੇ ਵੀ ਦੋਨੇ ਜਿਹੜੇ ਪੜ੍ਹੇ ਲਿਖੇ ਨੇ, ਤੇ ਫਿਰ ਜਦੋਂ ਦੋਨਾਂ ਨੂੰ ਤੁਸੀਂ ਕੰਪੈਰੀਜ਼ਨ ਕਰੋਗੇ, ਤੁਹਾਨੂੰ ਉਹਦੇ ਵਿੱਚ ਕਿੰਨੀ ਕੁ ਮੁਸ਼ਕਲ ਆਊਗੀ ਫਿਰ?
ਨਹੀਂ, ਕੋਈ ਖਾਸ ਨਹੀਂ ਜੀ, ਲਗਭਗ ਸੇਮ ਹੀ ਨੇ ਦੋਨੇ। ਉਹੀ ਗੱਲ ਜੀ, ਪਿੰਡ 'ਚ ਐਂ ਹੁੰਦਾ ਜਿਵੇਂ ਕੋਈ ਪੰਜਾਬ 'ਚ ਆਪਾਂ ਕੋਈ MLA ਚੁਣਨਾ ਜਾਂ ਮੁੱਖ ਮੰਤਰੀ ਚੁਣਨਾ, ਉਹ ਤਾਂ ਵੱਡੀ ਗੱਲ ਹੈ। ਪਿੰਡ 'ਚ ਦੋਨੇ ਭਰਾ ਹੀ ਹੁੰਦੇ ਆ ਸਾਡੇ ਜਿਹੜੇ ਹੁੰਦੇ ਆ, ਲਗਭਗ ਦੋਨਾਂ ਨਾਲ ਸਾਡੀ ਮਿਲਣੀ ਜੁਲਣੀ ਹੁੰਦੀ ਹੈ, ਇੱਕੋ ਹੀ ਗੱਲ ਹੁੰਦੀ ਹੈ ਪਿੰਡ 'ਚ। ਕੋਈ ਐਂ ਤਾਂ ਹੈ ਨਹੀਂ ਵੀ ਇੱਕ ਬੰਦਾ ਜਮਾਂ ਹੀ ਕੋਈ ਥੱਲੇ ਲੈਵਲ ਦਾ ਖੜਾ ਹੋਵੇ, ਦੂਜਾ ਕੋਈ ਬੜਾ ਸਿਆਣਾ ਖੜਾ ਹੋਵੇ, ਇਹ ਦੋਨੇ ਸੇਮ ਹੀ ਹੁੰਦੇ ਨੇ ਲਗਭਗ।
ਬਾਈ ਜੀ, ਫਿਰ ਇੱਥੇ ਆ ਕੇ ਫਿਰ ਗੱਲ ਅੜ ਕੇ ਜਾਂਦੀ ਹੈ, ਜਦੋਂ ਤੁਹਾਡੇ ਭਰਾ ਨੇ ਦੋਨੇ ਹੀ, ਫਿਰ ਤੁਸੀਂ ਦੋਨਾਂ ਨੂੰ ਬਿਠਾ ਕੇ ਗੁਰਦੁਆਰੇ ਸਾਂਝਾ ਸਾਂਝਾ ਤੇ ਇੱਕ ਕਿਉਂ ਨਹੀਂ ਕੀਤਾ, ਜਿਹਦੇ ਕਿ ਸਰਕਾਰ ਤੋਂ ਵੀ ਤੁਹਾਨੂੰ 2 ਰੁਪਏ ਮਿਲਦੇ?
ਭਰਾ ਤਾਂ ਅਸੀਂ ਮੰਨਦੇ ਨਹੀਂ, ਜਿਹੜੇ ਦੋਨੇ ਖੜੇ ਹੋਏ ਉਹ ਵੀ ਮੰਨਣ ਨਾ ਵੀ ਦੋਨੇ ਕਰ ਲੈਂਦੇ ਆ, ਸਾਡੇ ਕਹੇ ਤੋਂ ਕੌਣ ਨਹੀਂ।
ਮਤਲਬ ਇੱਕ ਸਾਈਡ ਭਰਾ ਨੇ।
ਹਾਂਜੀ, ਉਹ ਤਾਂ ਸਾਡੇ ਕਹਿਣ ਤੇ ਵੋਟਰਾਂ ਦੇ ਹਿਸਾਬ ਨਾਲ ਨੇ, ਸਰਪੰਚ ਨਹੀਂ ਨਾ ਮੰਨਦੇ ਵੀ ਆਹ ਹੋ ਜੇ, ਆਹ ਹੋ ਜੇ।
ਕੀ ਫਿਰ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਉਹ ਸਿਰਫ ਚੌਧਰ ਦੇ ਮਾਰੀ ਖੜੇ ਹੋਏ ਨੇ, ਪਬਲਿਕ ਦੀ ਸੇਵਾ ਵਾਸਤੇ ਨਹੀਂ?
ਨਹੀਂ, ਸੇਵਾ ਕਰਨਗੇ ਜੀ ਇਸ ਤਰ੍ਹਾਂ ਫਿਰ ਐ ਸਰਬਸੰਮਤੀ ਤਾਂ ਐ ਜੀ, ਕੋਈ ਨਾ ਕੋਈ ਦੜਕਾ ਲਾ ਹੀ ਦਿੰਦਾ ਪਿੰਡ ਚੋਂ। ਜਿਵੇਂ ਉਹ ਦੋਨੇ ਮੰਨ ਵੀ ਜਾਣ, ਚਲੋ ਜੇ ਉਹ ਦੋਨੇ ਸਰਪੰਚ ਮੰਨ ਗਏ, ਸਰਬਸੰਮਤੀ ਹੋ ਜੂ, ਕੋਈ ਤੀਜਾ ਫਾਰਮ ਭਰੇ ਫਿਰ ਉਹਦਾ ਕੀ ਕਰ ਸਕਦੇ?
ਆ ਉਹੀ ਗੱਲ ਹੈ ਨਾ ਵੀ ਇਹਦਾ ਮਤਲਬ ਸਾਰਾ ਪਿੰਡ ਦਾ ਇੱਕ ਪਾਸੇ ਨਹੀਂ ਹੈਗਾ।
ਹਾਂਜੀ, ਸਾਰਾ ਪਿੰਡ ਇੱਕ ਪਾਸੇ ਹੋ ਜੂ ਜੀ, ਇੱਕ ਬੰਦਾ ਹੋ ਗਿਆ ਜੀ ਉਹ ਵੀ ਪੰਗਾ ਤਾਂ ਇੱਕ ਨਾਲ ਹੀ ਖੜਾ ਹੋ ਜੂ, ਜੇ ਮੈਂ ਫਾਰਮ ਭਰਿਆ ਇਕੱਲੇ ਨਾਲ ਹੀ ਹੋ ਜੂ ਪੰਗਾ, ਇਹ ਤਾਂ ਐ ਹੁੰਦਾ ਪਿੰਡ 'ਚ।
ਤਾਂ ਵੀਰ ਜੀ, ਤੁਸੀਂ ਨੌਜਵਾਨ ਮੁੰਡੇ ਹੋ, ਤੁਸੀਂ ਦੱਸੋ ਮੈਨੂੰ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ ਵੀ ਤੇ ਜਿਹੜੇ ਕੈਂਡੀਡੇਟ ਖੜੇ ਹੋਏ ਨੇ?
ਕੈਂਡੀਡੇਟ ਤਾਂ ਆਏ ਆ ਜੀ ਵੀ ਪਿੰਡ 'ਚ ਬਸ ਦਾਰੂ ਦਾ ਥੋੜਾ ਜਿਹਾ ਕੋਈ ਨਸ਼ਾ ਕੋਈ ਵੀ ਹੈ ਨਾ ਜ਼ਿਆਦਾ ਨਾ ਚਲਾਇਆ ਜਾਵੇ, ਵੀ ਸ਼ਾਂਤਮਈ ਢੰਗ ਨਾਲ ਕੋਈ ਜ਼ਿਆਦਾ ਲੜਾਈ ਲੜੂਈ ਤੋਂ ਬਚਤ ਰਹੇ। ਇਹੀ ਵੋਟਰਾਂ ਨੂੰ ਆ ਵੀ ਵੋਟ ਜਿੱਥੇ ਪਾਉਣੀ ਆ ਆਪਦਾ ਕਿਸੇ ਨਾਲ ਲੜੋ ਨਾ, ਬੁਰੇ ਨਾ ਪਾਓ, ਬਸ ਇਹੀ ਵੀ ਜਿਹਨੂੰ ਚੁਣਨਾ ਚੁਣੋ।
ਇਹ ਵੀ ਹੈ ਨਾ ਵੀ 15 ਮਤਲਬ ਕਿ 10 ਕੁ ਦਿਨਾਂ ਚ ਦਾਰੂ ਪੀ ਕੇ ਕੋਈ ਮਹਿਲ ਨਹੀਂ ਖੜੇ ਹੁੰਦੇ ਹਨਾ?
ਹਾਂਜੀ ਹਾਂਜੀ, ਇਹ ਤਾਂ ਜੀ ਬਾਕੀ ਉਹ ਕੋਈ ਵੀ ਹਰੇਕ ਪਿੰਡ 'ਚ ਥੋੜੇ ਬੰਦੇ ਹੁੰਦੇ ਨੇ, ਬਾਕੀ ਐਡੀ ਗੱਲ ਕਿਸੇ ਵੀ ਬਦਨਾਮ ਜ਼ਿਆਦਾ ਕਰਨ ਦੇ ਜਦੋਂ ਫੋਨ ਤੇ ਵੀ ਇਹ ਦਾਰੂ ਚੱਲਦੀ ਐ ਨਹੀਂ ਹੁੰਦਾ, ਸਾਰਾ ਪਿੰਡ ਐ ਦਾਰੂ ਪੀਣ ਕਰਨਾ ਜਾਂਦਾ, ਉਹ ਥੋੜੇ ਦਿਨ 5-10 ਜਾਣੇ ਹੁੰਦੇ ਨੇ, ਉਹਨਾਂ ਦਾ ਪੀਣੀ ਹੁੰਦੀ ਉਹ ਵੀ ਚਲੋ ਵੋਟਾਂ ਤੋਂ ਬਾਅਦ ਵੀ ਪੀਣੀ ਹੋਈ ਆ, ਐਸੀ ਕੋਈ ਗੱਲ ਨਹੀਂ ਹੁੰਦੀ ਗੀ।
ਅੱਛਾ ਬਾਈ ਜੀ, ਤੁਸੀਂ ਨੌਜਵਾਨ ਹੋ, ਪਿੱਛੇ ਮੁੰਡੇ ਵੀ ਨੌਜਵਾਨ ਬੈਠੇ ਨੇ, ਤੁਸੀਂ ਇੱਕ ਗੱਲ ਤੁਸੀਂ ਮੁੰਡਿਆਂ ਦੀ ਮੈਜੋਰਟੀ ਪਾ ਕੇ ਇੱਕ ਗੱਲ ਨਹੀਂ ਕਰ ਸਕਦੇ? ਜਿਹੜੇ ਬੰਦੇ ਦਾਰੂ ਪੀਂਦੇ ਨੇ, ਚਲੋ ਤੁਹਾਨੂੰ ਪਤਾ ਹੀ ਹੈ, ਜਿਹੜੇ ਜਿਹੜੇ ਕਿੱਥੇ ਜਾਂਦੇ ਨੇ ਪੀਣ, ਉਹਨਾਂ ਨੂੰ ਇਹ ਨਹੀਂ ਸਮਝਾ ਸਕਦੇ ਵੀ ਤੁਸੀਂ 5 ਸਾਲ ਇਹਨਾਂ ਤੋਂ ਕੰਮ ਲੈਣਾ, ਅੱਜ ਤੁਸੀਂ 10 ਦਿਨ ਦਾਰੂ ਪੀ ਕੇ ਸਾਰੀ ਉਮਰ ਦੇ 5 ਸਾਲ ਦੇ ਲਈ ਤੁਸੀਂ ਇਹਨਾਂ ਤੋਂ ਕੋਈ ਕੰਮ ਨਹੀਂ ਲੈ ਸਕਦੇ?
ਹਾਂਜੀ, ਉਹ ਕਹਿੰਦੇ ਤਾਂ ਹੈਗੇ ਉਹ, ਬਾਕੀ ਗੱਲ ਐ ਹੁੰਦੀ ਹੈ ਜੇ ਉਹ ਦਾਰੂ ਨਾ ਵੀ ਪੀਣ, ਉਹ ਤਾਂ ਸਾਡੀ ਮੰਨ ਲੈਣਗੇ ਵੀ ਦਾਰੂ ਨਾ ਪੀਣੇ, ਕੰਮ ਤਾਂ ਉਨੀ ਹੋਣਗੇ, ਜੇ ਉਹ ਦਾਰੂ ਨੂੰ ਨਾ ਪੀਤੀ ਫਿਰ ਵੀ ਉਨੀ ਵਿਕਾਸ, ਉਹ ਕਿਹੜਾ ਹਟ ਜੂਗਾ ਉਹਦੇ ਨਾਲ ਵੀ ਅਸੀਂ ਨਾ ਪੀਂਦੇ, ਚਲੋ ਉਹਨੂੰ ਹਟਾ ਦਈਏ ਅਸੀਂ 10 ਦਿਨ ਤੂੰ ਦਾਰੂ ਨਾ ਪੀ। ਉਹ 5 ਸਾਲਾਂ ਬਾਅਦ ਸਾਨੂੰ ਪੁੱਛੂਗਾ ਵੀ ਹੁਣ ਕੀ ਫਰਕ ਪੈ ਗਿਆ। ਫਰਕ ਕੋਈ ਖਾਸ ਪਿੰਡ ਨੂੰ ਪੈਣਾ ਨਹੀਂ, ਕੰਮ ਉਨੀ ਹੋਣਗੇ ਫਿਰ ਵੀ, ਜੇ ਪੀਣ ਜੇ ਨਾ।
ਨਹੀਂ ਬਾਈ ਜੀ, ਇੱਥੇ ਤੁਸੀਂ ਥੋੜਾ ਜਿਹਾ ਬਾਈ ਜੀ ਗਲਤ ਹੋ।
ਹਾਂਜੀ।
ਜੇ ਕਿਤੇ ਉਹਨਾਂ ਨੂੰ ਆਪਣਾ ਪਰਸਨਲ ਕੰਮ ਕਰਾਉਣਾ ਪੈ ਗਿਆ, ਜਿਹਨੇ ਦਾਰੂ ਪੀਤੀ ਹੈ ਉਹ ਅੜ ਕੇ ਤਾਂ ਨਹੀਂ ਕਹਿ ਸਕਦਾ।
ਨਹੀਂ, ਅੜ ਕੇ ਨਹੀਂ, ਫੇਰ ਵੀ ਮੰਨ ਲੈਂਦੇ ਨਹੀਂ ਸਰਪੰਚ ਪਿੰਡ ਦੇ, ਉਹੀ ਗੱਲ ਜਦੋਂ ਨੇੜੇ ਹੁੰਦੇ ਨੇ ਨਾ ਸਾਡੇ, ਕਿਉਂ ਉਹਦੇ ਜਿਵੇਂ ਹੁਣ ਕੋਈ ਵੱਡਾ ਜਿੱਤਿਆ ਹੋਵੇ MLA ਉਹਦਾ ਸਾਡੀ ਸੁਣਦਾ ਨਹੀਂ ਹੁੰਦਾ। ਇਹ ਪਿੰਡ ਦੇ ਤਾਂ ਹੀ ਹੁੰਦੇ ਜੀ, ਜਿਵੇਂ ਕੱਲ ਦਾਰੂ ਪੀਤੀ ਹੈ, ਇਹ ਚ ਕੋਈ ਐ ਨਹੀਂ ਹੁੰਦਾ।
ਉਹ ਜਦੋਂ ਜਾਣਗੇ, ਬਾਕੀ ਦੂਜੇ ਵੀ ਸੁਣ ਲੈਂਦੇ ਜੀ, ਐਸੀ ਗੱਲ ਨਹੀਂ। ਜਿਵੇਂ ਇੱਕ ਨੇ ਵੋਟ ਨਹੀਂ ਪਾਈ ਸਰਪੰਚ ਨੂੰ, ਦਾਰੂ ਤਾਂ ਤੁਸੀਂ ਛੱਡੋ, ਜਿਵੇਂ ਦਾਰੂ ਪਿਆਈ ਹੈ, ਜੇ ਨਹੀਂ ਵੀ ਵੋਟ ਪਾਈ, ਜੇ ਉਹ ਬੰਦਾ ਵੀ ਜਾਊਗਾ ਸਰਪੰਚ, ਉਹ ਵੀ ਕੰਮ ਕਰੂ। ਸਾਡੇ ਐ ਨਹੀਂ ਹੈਗਾ ਵੀ ਐਂ ਕਹਿ ਦੂ ਵੀ ਤੁਸੀਂ ਸਾਨੂੰ ਪਾਈ ਨਹੀਂ ਜਾਂ ਐ ਨਹੀਂ ਕਰਿਆ, ਵਾਹ ਨਹੀਂ ਕਰਿਆ, ਕੰਮ ਉਹਦਾ ਵੀ ਹੋਊਗਾ।
ਨਹੀਂ, ਚਾਹੀਦਾ ਤਾਂ ਸਰਪੰਚ ਨੂੰ ਇਹੀ ਆ ਵੀ ਜਿਹਨੇ ਪਾਈ ਹੈ ਚਾਹੇ ਨਾ ਪਾਈ ਹੈ, ਪਰ ਨਸ਼ੇ ਦੇ ਉੱਪਰ ਜ਼ਰੂਰ ਟਾਰਗੇਟ ਹੋਣਾ ਚਾਹੀਦਾ।
ਹਾਂਜੀ ਹਾਂਜੀ, ਇਹੀ ਹੈ ਜੀ। ਹਾਂਜੀ, ਨਸ਼ੇ ਤੇ ਬਸ ਘੱਟ ਤਾਂ ਕਰਦੇ ਹੀ ਆ ਜੀ, ਇਸ ਸਾਲ ਘੱਟਦਾ ਹੀ ਜਾਂਦਾ ਜੀ ਦਾਰੂ ਦਾ ਕੰਮ। ਪਹਿਲਾਂ ਜਿਵੇਂ ਪਹਿਲਾਂ ਹੀ ਚੱਲ ਪੈਂਦੀ ਜੀ ਦਾਰੂ, ਕੋਈ ਐਸੀ ਗੱਲ ਆਈ ਨਹੀਂ ਐਤਕੀ।
ਤਾਂ ਠੀਕ ਹੈ ਬਾਈ ਜੀ, ਸਾਰਿਆਂ ਦਾ ਧੰਨਵਾਦ। ਤਾਂ ਹੁਣ ਚੱਲਦੇ ਹਾਂ ਆਪਾਂ, ਤਾਂ ਹੁਣ ਆਪਾਂ ਚੱਲਦੇ ਹਾਂ ਦੂਸਰੀ ਪੱਤੀ ਦੇ ਵਿੱਚ, ਉੱਥੋਂ ਵੀ ਲੋਕਾਂ ਦੇ ਵਿਚਾਰ ਲੈਂਦੇ ਹਾਂ ਕੀ ਕਹਿਣਾ ਹੈ ਦੂਸਰੇ ਪਿੰਡ ਦੇ ਦੂਸਰੇ ਏਰੀਏ ਦੇ ਵਿੱਚ ਇਹਨਾਂ ਚੋਣਾਂ ਵਾਸਤੇ ਤੇ ਇੰਨੇ ਖੜੇ ਹੋਏ ਪੰਚਾਇਤਾਂ ਵਾਸਤੇ। ਕੋਟ ਲੱਲੂ ਦੇ ਦੂਸਰੀ ਸਾਈਡ ਦੇ ਉੱਤੇ ਅਸੀਂ ਆਏ ਹੋਏ ਹਾਂ, ਜਿੱਥੇ ਦੂਸਰੇ ਨੌਜਵਾਨ ਮੁੰਡੇ ਬੈਠੇ ਨੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਪਿੰਡ ਦੇ ਵਿੱਚ ਜੋ ਚੋਣ ਇਲੈਕਸ਼ਨ ਸ਼ੁਰੂ ਹੋ ਚੁੱਕੀ ਹੈ, ਉਹਦੇ ਵਿੱਚ ਕਿੰਨੇ ਜਿਹੜੇ ਪਿਛਲੇ ਸਰਪੰਚ ਆ ਉਹਨਾਂ ਨੇ ਕੀ ਕੁਛ ਕਰਤਾ, ਜਿਹੜੇ ਹੁਣ ਆਉਣ ਵਾਲੇ ਸਰਪੰਚ ਨੇ ਉਹ ਕੀ ਕੁਛ ਹੋਣ ਦੀ ਸੰਭਾਵਨਾ, ਕੀ ਉਹ ਸਮਾਜਿਕ ਤੌਰ ਤੇ ਔਰ ਸਰਕਾਰੀ ਤੌਰ ਤੇ ਤੁਹਾਡੇ ਨਾਲ ਖੜ ਸਕਦੇ ਨੇ। ਤਾਂ ਆਪਾਂ ਗੱਲ ਕਰਦੇ ਹਾਂ ਪਿੰਡ ਦੇ ਬੰਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕੀ ਨਾਮ ਹੈ?
ਸ਼ਿੰਗਾਰਾ ਸਿੰਘ ਹੈ ਜੀ।
ਸ਼ਿੰਗਾਰਾ ਸਿੰਘ ਜੀ, 15 ਅਕਤੂਬਰ ਨੂੰ ਚੋਣਾਂ ਇਲੈਕਸ਼ਨ ਹੋਣ ਜਾ ਰਹੀ ਹੈ, ਜਿਹੜੇ ਦੋ ਉਮੀਦਵਾਰ ਜਾਂ ਤਿੰਨ ਉਮੀਦਵਾਰ ਤੁਹਾਡੇ ਖੜੇ ਹੋਏ ਨੇ, ਕਿਹੋ ਜਿਹੇ ਨੇ ਜਾਂ ਤੁਹਾਡੇ ਕੰਮ ਕਰਾਉਣ ਦੇ ਕਿੰਨੇ ਕੁ ਕਾਬਲ ਨੇ, ਜਾਂ ਪਿਛਲੇ ਸਰਪੰਚ ਨੇ ਕਿੰਨੇ ਕੁ ਕੰਮ ਕਰਾਤੇ ਤੇ ਕਿੰਨੇ ਕੁ ਰਹਿੰਦੇ ਆ?
ਹਾਂਜੀ। ਹਾਂਜੀ। ਉਹ ਮੁੰਡੇ ਤਾਂ ਜੀ ਆਪਣੇ ਨੌਜਵਾਨ ਨੇਗੇ, ਸਿਆਣੇ ਪੜ੍ਹੇ ਲਿਖੇ ਨੇਗੇ, ਸੂਝਵਾਨ ਨੇ, ਖੜਨਗੇ ਨਗਰ ਦੇ ਨਾਲ, ਲੋਕਾਂ ਦੇ ਗੱਲਾਂ ਸੁਣਨਗੇ, ਕੰਮ ਵੀ ਕਰਨਗੇ ਉਹ ਪਿੰਡ ਦਾ। ਜਿਹੜੀ ਪਹਿਲੀ ਪੰਚਾਇਤ ਸੀਗੀ, ਪਹਿਲੀ ਪੰਚਾਇਤ ਵੀ ਠੀਕ ਰਹੀ ਹੈ ਸਾਡੇ, ਕੋਈ ਇਹੋ ਜਿਹਾ ਰੌਲਾ ਗੋਲਾ ਨਹੀਂ ਹੋਇਆ ਪਿੰਡ ਦੇ ਵਿੱਚ, ਕੋਈ ਲੜਾਈ ਝਗੜੇ ਵਾਲਾ ਕੰਮ ਨਹੀਂ ਹੋਇਆ। ਵਧੀਆ ਕਾਂਗਰਸ ਦੀ ਸਰਪੰਚੀ ਰਹੀ ਹੈ ਸਰਕਾਰ ਵੇਲੇ ਲਾ ਲਓ, ਪਹਿਲਾਂ ਸੀਗੀ ਕਾਂਗਰਸ ਦੀ ਅਤੇ ਹੁਣ ਉਹ ਗਾਗੜ ਸੀ ਜਿਹੜਾ ਸਰਪੰਚ, ਉਹ ਕਾਂਗਰਸ ਦਾ ਸਰਪੰਚ ਸੀਗਾ। ਜਿੰਨਾ ਕੁ ਕੰਮ ਉਹ ਤੋਂ ਹੋਇਆ ਵਧੀਆ ਕਰਿਆ ਜੀ ਉਹਨੇ।
ਜਿਹੜੇ ਹੁਣ ਸਰਪੰਚ ਚੁਣਨ ਜਾ ਰਹੇ ਤੁਸੀਂ ਨਵੇਂ ਕੋਲੇ, ਤੁਸੀਂ ਇਹਨਾਂ ਤੋਂ ਕਿਹੜੇ ਕਿਹੜੇ ਕੰਮ ਦੀ ਉਮੀਦ ਰੱਖਦੇ ਹੋ?
ਅਸੀਂ ਤਾਂ ਜੀ ਇੱਕ ਸਾਡੇ ਆਹ ਟੋਭੇ ਦੀ ਕੰਧ ਪਈ ਹੈਗੀ ਅਤੇ ਜਿਹੜੇ ਪਿੰਡ ਦਾ ਕੋਈ ਵੀ ਸਾਂਝੇ ਕੰਮ ਨੇਗੇ ਆਪੋ ਆਪਦੇ ਵਾਰਡਾਂ 'ਚ ਮੈਂਬਰ ਅਤੇ ਸਰਪੰਚ ਵੀ ਕਰੂਗਾ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜੇ ਨਵੇਂ ਮੁੰਡੇ ਨੇ ਕਰਨਗੇ ਕੰਮ ਜੀ, ਇਹ ਸਾਨੂੰ ਉਮੀਦ ਹੈਗੀ ਹੈ। ਇਹ ਬੇਨਤੀ ਕਰਦੇ ਉਹਨਾਂ ਨੂੰ ਵੀ ਵੋਟਾਂ ਪਾ ਦਿਆਂਗੇ ਭਰਾਵੋ ਅਤੇ ਸਰਪੰਚ ਬਣੋ, ਸਰਪੰਚ ਤੁਸੀਂ ਵਾਕਈ ਲਾਇਕ ਹੋ, ਪੜ੍ਹੇ ਲਿਖੇ ਹੋ, ਬਦਲਾਅ ਲਿਆਓ। ਪਹਿਲਾਂ ਜਿਹੜੇ ਚੱਲ ਗਈ ਤਾਂ ਠੀਕ ਹੈ ਜੀ, ਇਹੀ ਕਰਕੇ ਕਹਿੰਦੇ ਹਾਂ ਬਸ, ਹੋਰ ਕੋਈ ਆਪਣੀ
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਜੀ, ਪਿਛਲੇ ਸਰਕਾਰ ਜਿਹੜੇ ਸਰਪੰਚ ਸੀ ਉਹਦੇ ਕਿੰਨੇ ਕੁ ਕੰਮ ਅਧੂਰੇ ਰਹਿ ਗਏ ਉਹਦੇ ਸਮੇਂ 'ਚ, ਜਿਹੜੇ ਨਵੇਂ ਆ ਰਹੇ ਨੇ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕਿੰਨੇ ਕੰਮ ਕਰਨ ਜੋਗੇ ਕਿ ਸਮਾਜ ਦੇ ਵਿੱਚ ਜਿਵੇਂ ਤੁਹਾਡਾ ਰਿਜ਼ਰਵ ਹੈ ਔਰਤ ਵਾਸਤੇ, ਕਿ ਇਹ ਕੰਮ ਕਰ ਜਦੋਂ ਸਰਕਾਰੀ ਕੰਮ ਕਰਾਉਣ ਜਾਣਾ ਪੈਂਦਾ ਕਿ ਉੱਥੇ ਜਾ ਸਕਣਗੇ ਇਹ?
ਹਾਂਜੀ ਹਾਂਜੀ ਹਾਂ, ਲਾਇਕ ਨੇ ਕੰਮ।
ਵਧੀਆ, ਪਹਿਲਾਂ ਹੀ ਬਹੁਤ ਵਧੀਆ ਕੰਮ ਹੋ ਗਏ ਜੀ, ਜਿਹੜੇ ਕੰਮ ਵਿਕਾਸ ਆ, ਲਾਈਟ ਲੂਟ ਲੱਗੀ, ਕੁਰਸੀਆਂ ਦਾ ਵਗੈਰਾ, ਗਲੀ ਵਗੈਰਾ ਬਣ ਗਈ ਸਾਡੀ, ਬਹੁਤ ਖਰਾਬ ਸੀ ਗਲੀ ਆ ਬਜਾਲੇ ਪਿੰਡ ਦੇ, ਬਹੁਤ ਵਧੀਆ ਕੰਮ ਹੋ ਗਿਆ ਜੀ।
ਤੇ ਬਾਈ ਸੀਵਰੇਜ ਦਾ ਕੋਈ ਹੈ ਪ੍ਰਬੰਧ ਇੱਥੇ?
ਹਾਂ, ਸੀਵਰੇਜ ਬਹੁਤ ਵਧੀਆ, ਸਾਡੇ ਕੋਈ ਨਿਕਾਸ ਹੈਗਾ ਪਾਣੀ ਦਾ ਸਾਰੇ ਦਾ ਜੀ, ਕੋਈ ਸੀਵਰੇਜ ਦਾ ਜ਼ਿਆਦਾ ਪਰੇਸ਼ਾਨੀ ਨਹੀਂ ਹੈਗੀ ਸਾਨੂੰ।
ਤੇ ਬਾਈ ਫਿਰ ਵੀ ਕੋਈ ਮੇਨ ਜਿਹੜਾ ਮੇਨ ਕੰਮ ਆਪਣਾ ਕਈ ਵਾਰੀ ਰਹਿ ਜਾਂਦਾ ਤਾਂ ਉਹ ਕਿਹੜਾ ਕੰਮ ਹੈ ਰਹਿ ਰਿਹਾ ਹੋਇਆ, ਤੇ ਤੁਸੀਂ ਇਹਨਾਂ ਦੋਨਾਂ ਤੋਂ ਕੀ ਉਮੀਦ ਰੱਖਦੇ ਹੋ ਕੰਮ ਬਾਰੇ?
ਉਮੀਦ ਤਾਂ ਬਸ ਥੋੜ੍ਹਾ ਬਹੁਤਾ ਛੱਪੜ ਦੇ ਜਿਵੇਂ ਕੰਧਾਂ ਕੁੰਧਾਂ ਜਿਹੀਆਂ ਨੇ ਜੀ, ਇੱਕ ਉੱਧਰ ਆਪਣੇ ਸਟੇਡੀਅਮ ਦਾ ਕੰਮ ਹੈ ਜੀ, ਉਹ ਥੋੜ੍ਹਾ ਜਿਹਾ ਅਧੂਰਾ ਹੈਗਾ, ਵਿੱਚ ਗਰਾਊਂਡ ਵਧੀਆ ਹੋਰ ਉਹਦੇ ਜਿੰਮ ਜੁੰਮ ਦਾ ਸਮਾਨ ਮਿਲ ਜੇ ਜੀ ਵਧੀਆ ਬੱਚਿਆਂ ਬਾਰੇ। ਪਾਰਕ ਇੱਕ ਦੋ ਕਮੀਆਂ ਸਾਡੇ ਪਾਰਕਾਂ ਦੀਆਂ ਨੇ ਜੀ, ਇੱਕ ਦੋ ਪਾਰਕ ਬਣ ਜਾਣ, ਸਾਡੇ ਵੀ ਇੱਧਰ ਪਾਰਕ ਹੈ ਨਹੀਂ, ਉੱਧਰ ਵੀ ਪਾਰਕ ਹੈ ਨਹੀਂ ਗਾ ਜੀ। ਇਹ ਬਸ ਇਹੀ ਉਮੀਦ ਆ, ਕਰ ਵੀ ਦੇਣਗੇ ਜੀ, ਮੁੰਡੇ ਦੋਨੋਂ ਵਧੀਆ ਨੇ।
ਤੇ ਤੁਸੀਂ ਪਾਰਕ ਦੀ ਗੱਲ ਕੀਤੀ ਹੈ, ਖੇਡ ਮੈਦਾਨ ਦੀ ਗੱਲ ਕੀਤੀ ਹੈ, ਖੇਡ ਮੈਦਾਨ ਦੇ ਨਾਲ ਨਾਲ ਤੇ ਸਾਡੇ ਇੱਥੇ ਨੌਜਵਾਨ ਮੁੰਡੇ ਨਸ਼ਿਆਂ ਤੋਂ ਕਿੰਨੇ ਕੁ ਪ੍ਰੇਰਿਤ ਨੇ?
ਹਾਂਜੀ। ਨਹੀਂ, ਠੀਕ ਨਹੀਂ ਕਰ, ਕੋਈ ਜ਼ਿਆਦਾ ਨਹੀਂ ਹੈਗੇ, ਥੋੜ੍ਹੇ ਬਹੁਤੇ ਹੈਗੇ ਵੀ ਨਸ਼ੇੜੀ ਜੀ, ਇਹ ਬਹੁਤ ਰਾਹਤ ਨਹੀਂ ਮੁੰਡੇ ਨਸ਼ਿਆਂ ਤੋਂ, ਇੰਨੇ ਜ਼ਿਆਦਾ ਨਹੀਂ ਹੈਗੇ, ਸਾਡੇ ਇੱਧਰ ਤਾਂ ਕੋਈ ਹੈ ਹੀ ਨਹੀਂ ਗਾ ਜੀ।
ਅੱਛਾ, ਇੱਕ ਹੋਰ ਆ ਵੀ ਜਦੋਂ ਦੋ ਦੋ ਜਾਣੇ ਖੜੇ ਹੋਏ ਨੇ, ਕੀ ਤੁਸੀਂ ਸਾਰੇ ਪਿੰਡ ਨੇ ਸਰਬਸੰਮਤੀ ਨਾਲ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਪਤਾ ਕਰਿਆ ਕਦੇ।
ਨਹੀਂ, ਅਸੀਂ ਤਾਂ ਇੱਧਰੋਂ ਤਾਂ ਸਾਡੇ ਵਾਰਡ ਦਾ ਮੈਂਬਰ ਹੈ ਜੀ, ਸਰਬਸੰਮਤੀ ਨਾਲ ਹੀ ਬਣਿਆ ਜੀ, ਸਾਡੇ ਸਾਰਿਆਂ ਦੀ ਇਹ ਕੀਤਾ ਸੀ, ਸਰਬਸੰਮਤੀ ਨਾਲ ਸਾਡਾ ਮੈਂਬਰ ਬਣਿਆ ਹੈਗਾ ਜੀ ਇੱਥੋਂ।
ਨਹੀਂ ਬਾਈ ਜੀ, ਸਰਪੰਚ ਦੀ ਗੱਲ ਆ, ਸਰਪੰਚ ਸਰਬਸੰਮਤੀ ਨਾਲ ਨਹੀਂ ਬਣ ਸਕਦੇ ਸੀ ਉਹ?
ਸਰਪੰਚ ਹੀ ਨਹੀਂ, ਕਿਸੇ ਨੇ ਬਿਠਾਇਆ ਵੀ ਨਹੀਂ ਮੁੱਦਾ ਜੀ ਕੋਈ, ਤੇ ਚੱਲੀ ਵੀ ਨਹੀਂ ਕੋਈ ਗੱਲ ਜੀ, ਦੋਨੇ ਹੀ ਬਸ ਇਲੈਕਸ਼ਨ ਦੇ ਵਿੱਚ ਨੇ।
ਅੱਛਾ ਬਾਈ ਜੀ, ਹੁਣ ਤੁਸੀਂ ਇਹ ਦੱਸੋ ਵੀ ਸਰਪੰਚਾਂ ਨੂੰ ਤੇ ਪਿੰਡ ਵਾਸੀਆਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ ਜਿਹੜਾ ਸਮਾਜ ਦੇ ਭਲਾਈ ਲਈ ਗੱਲ ਹੋਵੇ?
ਬਸ ਠੀਕ ਹੈ ਜੀ, ਇਹੀ ਵੀ ਕੰਮ ਹੋ ਜਾਣ ਪਿੰਡ ਦੇ ਚੰਗੇ ਜੀ, ਕੋਈ ਵੀ ਜਿੱਤ ਜੇ ਆਪਾਂ ਨੂੰ ਕਿਸੇ ਨਾਲ ਕੋਈ ਉਹ ਨਹੀਂ ਰੱਖਦੇ ਆਪਾਂ, ਵਧੀਆ ਵੀ ਜਿਹੜਾ ਵੀ ਜਿੱਤ ਜੇ ਪਿੰਡ ਦੇ ਕੰਮ ਕਰੇ ਜੀ, ਵਧੀਆ ਉੱਪਰ ਤੱਕ ਜਾ ਕੇ ਪਿੰਡ ਦਾ ਜਿਹੜਾ ਵੀ ਕੰਮ ਵਧੀਆ ਤੋਂ ਵਧੀਆ ਹੋ ਸਕਦਾ ਉਹ ਕਰੇ।
ਕੋਈ ਵੀ ਜਿਹੜਾ ਵੋਟਾਂ ਇਲੈਕਸ਼ਨ ਦੇ ਵਿੱਚ ਵੋਟਾਂ ਪੈਣੀਆਂ ਨੇ, ਕਈ ਵਾਰੀ ਅੱਗੇ ਤਾਂ ਅਸੀਂ ਪਾਰਟੀਆਂ ਹੋ ਜਾਂਦੇ ਸੀ, ਅੱਧੇ ਉੱਧਰ ਖੜ੍ਹ ਗਏ, ਅੱਧੇ ਉੱਧਰ ਖੜ੍ਹ ਗਏ, ਵੀ ਇਹੋ ਜਿਹੀ ਚੀਜ਼ ਨੂੰ ਤੁਸੀਂ ਪਰਹੇਜ਼ ਕਰੋਗੇ?
ਨਹੀਂ, ਹਾਂਜੀ ਹਾਂ, ਪਾਰਟੀਬਾਜ਼ੀ ਦਾ ਕੋਈ ਇਹ ਚੀਜ਼ ਚਾਹੁੰਦੀ ਨਹੀਂ, ਆਪਾਂ ਬੰਦਾ ਵੇਖ ਕੇ ਵੋਟ ਪਾਵਾਂਗੇ। ਨਹੀਂ, ਜਿਹੜਾ ਬੰਦਾ ਆਪਾਂ ਨੂੰ ਪਿੰਡ ਨੂੰ ਸਾਰਿਆਂ ਨੂੰ ਜਿਹੜਾ ਚੁਣੂਗਾ, ਦੇਖੋ ਇੱਕ ਵੋਟ ਨਾਲ ਕਿਸੇ ਨੂੰ ਕੁਛ ਨਹੀਂ ਹੁੰਦਾ, ਜਿਹੜੇ ਨੂੰ ਨਗਰ ਵੱਧ ਉਹ ਚਾਹੁੰਦਾ ਹੋਊਗਾ ਜੀ, ਉਹਨੂੰ ਵੋਟਾਂ ਪਾ ਕੇ ਜਿਤਾਵਾਂਗੇ, ਉਹ ਕੰਮ ਵੀ ਕਰੂਗਾ ਜੀ।
ਤੇ ਤੁਸੀਂ ਸਰਪੰਚ ਨੂੰ ਨਸ਼ੇ ਵਰਤਣ ਤੋਂ ਨਾ ਵਰਤਣ, ਉਹਦੇ ਬਾਅਦ ਕੁਝ ਅਪੀਲ ਕਰੋਗੇ?
ਹਾਂਜੀ ਹਾਂ, ਜ਼ਰੂਰ ਜੀ, ਐਸਾ ਜਿਹਾ ਕੋਈ ਇਹੋ ਜਿਹੇ ਪਿੰਡ ਦਾ ਮਾਹੌਲ ਬਹੁਤ ਸਹੀ ਹੈ ਜੀ, ਕੋਈ ਨਸ਼ੇ ਦਾ ਕੋਈ ਐਡਾ ਜ਼ਿਆਦਾ ਨਹੀਂ ਹੈਗਾ ਜੀ, ਹਾਂ ਵਧੀਆ ਚੱਲ ਰਿਹਾ ਜੀ।
ਧੰਨਵਾਦ ਬਾਈ ਜੀ। ਤਾਂ ਆਪਾਂ ਅੱਗੇ ਗੱਲ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ ਜੀ?
ਵਧੀਆ ਜੀ, ਵਧੀਆ।
ਕੀ ਨਾਮ ਆ ਬਾਈ ਆਪਣਾ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਪਿੰਡ ਦੇ ਵਿੱਚ ਤੁਸੀਂ 2, 4, 10 ਪਲਾਨ ਦੇਖ ਲਏ ਹੋਣਗੇ, ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਇਹ ਪਲਾਨ ਹੈ, ਇਹ ਔਰਤ ਵਾਸਤੇ ਰਿਜ਼ਰਵ ਹੈ ਹਨਾ, ਵੀ ਹੁਣ ਇਹ ਜਿਹੜੀ ਔਰਤ ਵਾਸਤੇ ਰਿਜ਼ਰਵ ਹੈ, ਇਹ ਸਮਾਜ ਦੇ ਵਿੱਚ ਪੰਚਾਇਤ ਦੇ ਵਿੱਚ ਬੈਠ ਕੇ ਜੇ ਬੰਦਿਆਂ ਦੇ ਝਗੜਿਆਂ ਦੇ ਫੈਸਲੇ ਵੀ ਕਰ ਸਕਣਗੀਆਂ?
ਅੱਛਾ, ਹਾਂਜੀ। ਹਾਂਜੀ ਹਾਂਜੀ, ਪੜ੍ਹੇ ਲਿਖੇ ਪਰਿਵਾਰ ਦੇ ਬੰਦੇ ਖੜ੍ਹੇ ਹੋਏ ਨੇ, ਮੁੰਡੇ ਬਹੁਤ ਵਧੀਆ ਨੇ ਦੋਨੇ ਹੀ। ਤੇ ਵੀ ਪਿੰਡ ਨੇ ਵੀ ਸੋਚਿਆ ਵੀ ਇਹ ਇਕੱਲੇ ਆਪਦੀ ਨਹੀਂ, ਬਾਹਰਲੀ ਵੀ ਜਾਣਕਾਰੀ ਰੱਖਦੇ ਨੇ। ਇਹ ਵੱਧ ਤੋਂ ਵੱਧ ਚੰਗੇ ਜਿੰਨੇ ਵੀ ਹੋ ਸਕਣਗੇ ਦੋਨੇ ਮੁੰਡੇ ਚੰਗੇ ਕੰਮ ਕਰਨਗੇ। ਜਿੱਤ ਹਾਰ ਦਾ ਫੈਸਲਾ ਦੋਨਾਂ ਦਾ ਮੁਕੱਦਰ ਹੱਥ।
ਦੋਨਾਂ ਦੇ ਪਰਿਵਾਰ ਬਹੁਤ ਵਧੀਆ ਪਰਿਵਾਰ ਨੇ, ਨਸ਼ੇ ਤੋਂ ਰਹਿਤ ਨੇ।
ਅੱਛਾ ਬਾਈ ਜੀ, ਇੱਕ ਗੱਲ ਹੋਰ ਦੱਸੋ ਮੈਨੂੰ।
ਹਾਂਜੀ।
ਹੁਣ ਜਿਵੇਂ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਦੋਨਾਂ ਪਾਸੋਂ ਬੇਰੁਜ਼ਗਾਰੀ ਨੂੰ ਲੈ ਕੇ ਕੋਈ ਕਈ ਪਲਾਨਿੰਗ ਚੱਲ ਰਹੀਆਂ ਨੇ ਵੀ ਪ੍ਰੋਜੈਕਟ ਲਾਉਣ ਦੇ ਵਾਸਤੇ ਚੱਲ ਰਹੇ ਨੇ, ਕੀ ਤੁਸੀਂ ਸਰਪੰਚ ਤੋਂ ਉਮੀਦ ਰੱਖਦੇ ਹੋ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਪ੍ਰੋਜੈਕਟ ਲੈ ਕੇ ਆਉਣਗੇ ਜਿਹਦੇ ਵਿੱਚ ਪੜ੍ਹੀਆਂ ਲਿਖੀਆਂ ਕੁੜੀਆਂ ਵੀ ਤੇ ਮੁੰਡੇ ਵੀ ਕੰਮ ਕਰ ਸਕਣ?
ਅਸੀਂ ਦੇਖੋ ਜੀ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਆਪਣੇ ਜਦੋਂ ਜਿੱਤ ਗਏ ਵੀ ਕੋਈ ਇਹੋ ਜਿਹਾ ਲੈ ਕੇ ਆਓ ਵੀ ਜਿਹੜੇ ਆਪਣੇ ਨੌਜਵਾਨ ਬੀਬੀਆਂ ਭੈਣਾਂ ਬਾਹਰ ਜਾਂਦੀਆਂ ਨੇ, ਕੰਮ ਕਰਦੀਆਂ ਨੇ, ਵੀ ਉਹ ਆਪਣੇ ਪਿੰਡ ਲੈਵਲ 'ਤੇ ਕੰਮ ਕਰਨ, ਵੀ ਇੱਥੋਂ ਚੀਜ਼ ਬਣ ਕੇ ਬਾਹਰਾਂ ਨੂੰ ਜਾਵੇ। ਕੋਈ ਵੀ ਜਾਂ 2 ਰੁਪਈਏ ਜਿਹੜਾ ਬਾਹਰ ਜਾਂਦਾ ਕਮਾਉਣ, ਉਹ ਇੱਥੇ ਘਰੇ ਬਹਿ ਕੇ ਕੰਮ ਕਰੇ। ਇਹੀ ਉਮੀਦ ਕਰਾਂਗੇ ਜੀ ਅਸੀਂ, ਇਹਨਾਂ ਨੂੰ ਕਹਾਂਗੇ ਵੀ ਇਹ ਤੁਸੀਂ ਵੱਧ ਤੋਂ ਵੱਧ ਕੰਮ ਕਰੋ।
ਕੋਟ ਲੱਲੂ ਪਿੰਡ ਦੇ ਵਿੱਚ ਆਏ ਸੀ। ਪਿੰਡ ਦੇ ਵਿੱਚ ਇੱਕ ਇੱਕ ਸਾਨੂੰ ਜ਼ਰੂਰ ਮਿਲੀ ਹੈ ਗੱਲ, ਇਹ ਵੀ ਚਾਹੁੰਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਖੇਡ ਮੈਦਾਨ ਵੀ ਹੋਣਾ ਚਾਹੀਦਾ ਹੈ, ਸਾਡੇ ਪਿੰਡ ਦੇ ਵਿੱਚ ਰੁਜ਼ਗਾਰ ਲਈ ਕੋਈ ਨਾ ਕੋਈ ਪਲਾਂਟ ਇਹੋ ਜਿਹੇ ਲੱਗਣੇ ਚਾਹੀਦੇ ਆ ਜਿੱਥੇ ਸਾਡੀਆਂ ਕੁੜੀਆਂ ਤੇ ਸਾਡੇ ਮੁੰਡੇ ਬਾਹਰ ਜਾਂਦੇ ਨੇ, ਉਹ ਇੱਥੇ ਹੀ ਕਮਾਈ ਕਰਨ, ਇੱਥੇ ਹੀ ਕਮਾਈ ਕਰਕੇ ਪਿੰਡ ਦਾ ਨਾਮ ਰੋਸ਼ਨ ਕਰਨ। ਹੁਣ ਤਾਂ ਇਹ ਵੋਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਚੋਣ ਜਿੱਤ ਕੇ ਬਾਜੀ ਮਾਰ ਕੇ ਪੰਜਾਬ ਸਰਕਾਰ ਦਾ ਇੱਕ ਹਿੱਸਾ ਬਣਦਾ ਹੈ ਅਤੇ ਆਪਣੇ ਪਿੰਡ ਦੇ ਲਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਪਿੰਡ ਨੂੰ ਅੱਗੇ ਲੈ ਕੇ ਜਾਂਦਾ ਹੈ। ਮਾਨਸਾ ਦੇ ਕੋਟ ਲੱਲੂ ਪਿੰਡ ਦੇ ਵਿੱਚ ਅਸੀਂ ਅੱਜ ਆਏ ਸੀ, ਲੋਕਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਦਾ ਵੀ ਇਹੀ ਕਹਿਣਾ ਹੈ ਵੀ ਅਸੀਂ ਨਸ਼ੇ ਤੋਂ ਦੂਰ ਰਹਿ ਕੇ ਹੀ ਵੋਟਾਂ ਦੀ ਗੱਲ ਕਰ ਰਹੇ ਹਾਂ, ਅਸੀਂ ਲੜਾਈ ਝਗੜੇ ਤੋਂ ਰਹਿ ਕੇ ਦੂਰ ਦੀ ਗੱਲ ਕਰ ਰਹੇ ਹਾਂ। ਸਾਡੇ ਬਹੁਤੇ ਕੰਮ ਹੋ ਚੁੱਕੇ ਨੇ, ਥੋੜ੍ਹੇ ਮੋਟੇ ਰਹਿੰਦੇ ਨੇ, ਜਿਹਦੇ ਵਿੱਚ ਇਹਨਾਂ ਨੇ ਡਿਸਪੈਂਸਰੀ ਦੀ ਗੱਲ ਕੀਤੀ ਹੈ, ਸਕੂਲ ਦੀ ਗੱਲ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੇ ਵੀ ਸਰਪੰਚ ਆਊਗਾ, ਪੜ੍ਹੀਆਂ ਲਿਖੀਆਂ ਕੁੜੀਆਂ ਨੇ ਔਰ ਦੋਨਾਂ ਵਿੱਚੋਂ ਜਿਹੜੀ ਵੀ ਆ ਗਈ ਸਰਪੰਚ ਬਣ ਕੇ, ਉਹ ਸਾਡੇ ਕੰਮ ਸਕੂਲ ਪਿੰਡ ਦੇ ਜ਼ਰੂਰ ਕਰਾਉਣਗੀਆਂ। ਤਾਂ ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹਨਾਂ ਦੇ ਪਿੰਡ ਦੇ ਕੰਮ ਹੁੰਦੇ ਹੈ ਜਾਂ ਫਿਰ ਪਹਿਲਾਂ ਪਿਛਲੇ 5 ਸਾਲਾਂ ਦੇ ਮਗਰੋਂ ਇਸ ਤਰ੍ਹਾਂ ਹੀ 5 ਸਾਲ ਗੁਜ਼ਰ ਜਾਣਗੇ। ਨਿਊਜ਼ ਨੇਸ਼ਨ ਪੰਜਾਬ ਦੇ ਲਈ ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਖਾਸ ਰਿਪੋਰਟ, ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟ ਲੱਲੂ।